ਦੋਸਤੋ ਸਤਿ ਸ਼੍ਰੀ ਅਕਾਲ ਜੀ, ਅਸੀਂ ਪਹੁੰਚੇ ਹਾਂ ਏਸ ਧੀਮਾਨ ਇਨ ਸੰਜ ਕੁਰਾਲੀ ਵਿਖੇ। ਜਿਵੇਂ ਦੋਸਤੋ ਤੁਸੀਂ ਉੱਪਰ ਵੀਡੀਓ ਚੱਲਦੀ ਦੇਖ ਰਹੇ ਹੋ, ਬਾਈ ਜਿਹੜੇ ਦਰਵਾਜ਼ੇ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕਰਦੇ ਆ ਮਸ਼ੀਨ ਦੇ ਨਾਲ। ਬਾਈ ਜਿਵੇਂ ਤੁਸੀਂ ਵੀਡੀਓ ਚੱਲਦੀ ਦੇਖ ਰਹੇ ਹੋ, ਕਿੰਨੇ ਸੋਹਣੇ ਡਿਜ਼ਾਈਨ ਤਿਆਰ ਕੀਤੇ ਜਾ ਰਹੇ ਆ। ਕਿਸੇ ਵੀ ਵੀਰ ਨੇ ਦਰਵਾਜ਼ੇ ਤਿਆਰ ਕਰਾਉਣੇ ਆ, ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਤਿਆਰ ਕਰਾਉਣਾ ਹੈ, ਤਾਂ ਬਾਈ ਜਿਵੇਂ ਆਪਾਂ ਪੂਰਾ ਐਡਰੈਸ ਹੈ, ਉੱਥੇ ਆ ਕੇ ਤੁਸੀਂ ਦਰਵਾਜ਼ੇ ਵੀ ਤਿਆਰ ਕਰਵਾ ਸਕਦੇ ਹੋ। ਨਾਲ ਨਾਲ ਬਾਈਆਂ ਦਾ ਫੈਂਸੀ ਗੇਟਾਂ ਦਾ ਵੀ ਕੰਮ ਹੈ, ਬਹੁਤ ਵਧੀਆ ਗੇਟ ਤਿਆਰ ਕਰਦੇ ਆ। ਇੱਕ ਗੱਲ ਹੋਰ ਹੈ ਬਾਈ, ਕਿਸੇ ਨੇ ਆਪਾਂ ਕਹਿ ਸਕਦੇ ਹਾਂ ਚੁਗਾਠਾਂ ਤਿਆਰ ਕਰਾਉਣੀ ਹੈ, ਚੁਗਾਠਾਂ ਦੀ ਬਾਈ ਗਾਰੰਟੀ ਲੈਂਦੇ ਆ। ਕਿਸੇ ਵੀਰ ਨੇ ਪੂਰੇ ਪੰਜਾਬ ਦੇ ਵਿੱਚ ਪਹੁੰਚ ਕਰਵਾਉਣੀ ਹੈ, ਪਹੁੰਚ ਵੀ ਕਰਦੇ ਆ, ਪਰ ਪੂਰੀ ਗੱਲ ਬਾਈ ਨਾਲ ਕਰਾਂਗੇ। ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਵੀਰੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਹੋ?
ਐਨ ਬਹੁਤ ਵਧੀਆ ਜੀ।
ਬਾਈ ਅਸੀਂ ਤੁਹਾਡੀ ਦੁਕਾਨ ਤੇ ਆਏ ਹਾਂ ਏਸ ਧੀਮਾਨ ਇਨ ਸੰਜ ਕੁਰਾਲੀ ਵਿਖੇ। ਬਾਈ ਤੁਹਾਡਾ ਕੰਮ ਬਹੁਤ ਵਧੀਆ ਹੈ, ਮਸ਼ੀਨੀ ਕੰਮ ਹੈ, ਤੁਹਾਡੇ ਕਾਰੀਗਰ ਵੀ ਬਹੁਤ ਵਧੀਆ, ਜਿਵੇਂ ਵੀਡੀਓ ਦੇਖ ਰਹੇ ਹਾਂ। ਬਾਈ ਜੀ ਪਹਿਲਾਂ ਆਪਾਂ ਇਹ ਪੁੱਛਾਂਗੇ ਕਿੰਨਾ ਟਾਈਮ ਹੋ ਗਿਆ ਵੀਰੇ ਕੰਮ ਕਰਦਿਆਂ ਨੂੰ?
ਸਾਡਾ ਭਾਜੀ ਇਹ ਕਹਿੰਦੇ ਕੰਮ ਸਾਰਾ ਦਾਦੇ ਪੜਦਾਦਾ ਚੱਲਦਾ ਆ ਰਿਹਾ ਕੰਮ, ਮਤਲਬ ਹਾਂ, ਪੁਰਾਣਾ ਚੱਲਦਾ ਆ ਰਿਹਾ ਕੰਮ ਮਤਲਬ।
ਦਾਦੇ ਪੜਦਾਦਿਆਂ ਤੋਂ ਜੀ। ਠੀਕ ਹੈ ਜੀ, ਮਤਲਬ ਕੁਰਾਲੀ ਦੇ ਰਾਜੇ ਹੋ।
ਹਾਂਜੀ, ਕੁਰਾਲੀ ਦੇ ਪੁਰਾਣੇ ਮਤਲਬ ਪੁਰਾਣੇ ਚੱਲ ਰਿਹਾ ਕੰਮ।
ਮਤਲਬ ਕਿੰਨੇ ਸਾਲ ਹੋ ਗਏ ਫਿਰ ਵੀ ਬੰਦਾ ਚਾਹੇ ਬਾਈ?
ਮੈਨੂੰ ਆਪਣੇ ਕੰਮ ਚਲਾਉਂਦੇ ਪੰਦਰਾਂ ਸਾਲ ਤਾਂ ਮੈਨੂੰ ਹੋ ਗਏ ਕੰਮ ਕਰਦੇ, ਪੰਦਰਾਂ ਸਾਲ ਪੂਰੇ ਹੋ ਗਏ।
ਪੰਦਰਾਂ ਸਾਲ। ਦਾਦੇ ਪੜਦਾਦਿਆਂ ਨੂੰ ਦੇਖੀ ਤਾਂ ਬਾਈ ਚਾਲੀ ਪੰਜਾਹ ਸੱਠ ਸਾਲਾਂ ਦਾ ਪੁਰਾਣਾ ਕੰਮ ਹੈ। ਕਿਸੇ ਵੀ ਵੀਰ ਨੇ ਦਰਵਾਜ਼ੇ ਤਿਆਰ ਕਰਾਉਣੇ ਹੈ, ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਤਿਆਰ ਕਰਾਉਣਾ ਹੈ, ਤਾਂ ਬਾਈ ਜਿਵੇਂ ਆਪਾਂ ਪੂਰਾ ਐਡਰੈਸ ਹੈ, ਉੱਥੇ ਆ ਕੇ ਤੁਸੀਂ ਦਰਵਾਜ਼ੇ ਵੀ ਤਿਆਰ ਕਰਵਾ ਸਕਦੇ ਹੋ। ਨਾਲ ਨਾਲ ਬਾਈਆਂ ਦਾ ਫੈਂਸੀ ਗੇਟਾਂ ਦਾ ਵੀ ਕੰਮ ਹੈ, ਬਹੁਤ ਵਧੀਆ ਗੇਟ ਤਿਆਰ ਕਰਦੇ ਆ। ਇੱਕ ਗੱਲ ਹੋਰ ਹੈ ਬਾਈ, ਕਿਸੇ ਨੇ ਆਪਾਂ ਕਹਿ ਸਕਦੇ ਹਾਂ ਚੁਗਾਠਾਂ ਤਿਆਰ ਕਰਾਉਣੀ ਹੈ, ਚੁਗਾਠਾਂ ਦੀ ਬਾਈ ਗਾਰੰਟੀ ਲੈਂਦੇ ਆ। ਕਿਸੇ ਵੀਰ ਨੇ ਪੂਰੇ ਪੰਜਾਬ ਦੇ ਵਿੱਚ ਪਹੁੰਚ ਕਰਵਾਉਣੀ ਹੈ, ਪਹੁੰਚ ਵੀ ਕਰਦੇ ਆ, ਪਰ ਪੂਰੀ ਗੱਲ ਬਾਈ ਨਾਲ ਕਰਾਂਗੇ। ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਵੀਰੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਹੋ?
ਐਨ ਬਹੁਤ ਵਧੀਆ ਜੀ।
ਬਾਈ ਅਸੀਂ ਤੁਹਾਡੀ ਦੁਕਾਨ ਤੇ ਆਏ ਹਾਂ ਏਸ ਧੀਮਾਨ ਇਨ ਸੰਜ ਕੁਰਾਲੀ ਵਿਖੇ। ਬਾਈ ਤੁਹਾਡਾ ਕੰਮ ਬਹੁਤ ਵਧੀਆ ਹੈ, ਮਸ਼ੀਨੀ ਕੰਮ ਹੈ, ਤੁਹਾਡੇ ਕਾਰੀਗਰ ਵੀ ਬਹੁਤ ਵਧੀਆ, ਜਿਵੇਂ ਵੀਡੀਓ ਦੇਖ ਰਹੇ ਹਾਂ। ਬਾਈ ਜੀ ਪਹਿਲਾਂ ਆਪਾਂ ਇਹ ਪੁੱਛਾਂਗੇ ਕਿੰਨਾ ਟਾਈਮ ਹੋ ਗਿਆ ਵੀਰੇ ਕੰਮ ਕਰਦਿਆਂ ਨੂੰ?
ਸਾਡਾ ਭਾਜੀ ਇਹ ਕਹਿੰਦੇ ਕੰਮ ਸਾਰਾ ਦਾਦੇ ਪੜਦਾਦਾ ਚੱਲਦਾ ਆ ਰਿਹਾ ਕੰਮ, ਮਤਲਬ ਹਾਂ, ਪੁਰਾਣਾ ਚੱਲਦਾ ਆ ਰਿਹਾ ਕੰਮ ਮਤਲਬ।
ਦਾਦੇ ਪੜਦਾਦਿਆਂ ਤੋਂ ਜੀ। ਠੀਕ ਹੈ ਜੀ, ਮਤਲਬ ਕੁਰਾਲੀ ਦੇ ਰਾਜੇ ਹੋ।
ਹਾਂਜੀ, ਕੁਰਾਲੀ ਦੇ ਪੁਰਾਣੇ ਮਤਲਬ ਪੁਰਾਣੇ ਚੱਲ ਰਿਹਾ ਕੰਮ।
ਮਤਲਬ ਕਿੰਨੇ ਸਾਲ ਹੋ ਗਏ ਫਿਰ ਵੀ ਬੰਦਾ ਚਾਹੇ ਬਾਈ?
ਮੈਨੂੰ ਆਪਣੇ ਕੰਮ ਚਲਾਉਂਦੇ ਪੰਦਰਾਂ ਸਾਲ ਤਾਂ ਮੈਨੂੰ ਹੋ ਗਏ ਕੰਮ ਕਰਦੇ, ਪੰਦਰਾਂ ਸਾਲ ਪੂਰੇ ਹੋ ਗਏ।
ਪੰਦਰਾਂ ਸਾਲ। ਦਾਦੇ ਪੜਦਾਦਿਆਂ ਨੂੰ ਦੇਖੀ ਤਾਂ ਬਾਈ ਚਾਲੀ ਪੰਜਾਹ ਸੱਠ ਸਾਲਾਂ ਦਾ ਪੁਰਾਣਾ ਕੰਮ ਹੈ। ਮਤਲਬ ਦੋਸਤੋ ਕਹਿ ਸਕਦੇ ਆ ਵੀ ਕੁਰਾਲੀ ਦੇ ਰਾਜੇ ਹੈ ਜੀ। ਕੁਰਾਲੀ ਦੇ ਵਿੱਚ ਬਾਈਆਂ ਦਾ ਦਾਦੇ ਪੜਦਾਦਿਆਂ ਦਾ ਕੰਮ ਹੈ ਤੇ ਉਦੋਂ ਬਾਅਦ ਬਾਈ ਜੀ ਨੂੰ ਪੰਦਰਾਂ ਸਾਲ ਹੋ ਗਏ ਕੰਮ ਕਰਦਿਆਂ ਨੂੰ। ਬਾਈ ਨੂੰ ਪੁੱਛਦੇ ਬਾਈ ਜੀ ਕਾਹਦਾ ਕਾਹਦਾ ਕੰਮ ਹੈ ਆਪਣਾ?
ਆਪਣਾ ਮੇਨ ਕੰਮ ਭਾਜੀ ਇਹ ਕਹਿੰਦੇ ਜੇ ਚੁਗਾਠਾਂ ਬਣਦੀ, ਕੋਠੀਆਂ ਚੁਗਾਠਾਂ ਬਣਦੀਆਂ ਜੀ, ਚੁਗਾਠਾਂ ਜਾਪਾਨੀ ਪੱਤਰਾਂ ਚੁਗਾਠਾਂ ਬਣਦੀਆਂ, ਇੱਕ ਸੌ ਵੀਹ ਨੰਬਰ ਤੋਂ ਲੈ ਕੇ ਆਪਾਂ ਡੇਢ ਸੌ ਨੰਬਰ ਤੱਕ ਬਣਾਉਂਦੇ ਆ।
ਜੀ ਬਾਈ। ਜੀ ਬਾਈ। ਜੀ ਬਾਈ।
ਜਿੱਦਾਂ ਅੱਜ ਕੱਲ੍ਹ ਚੱਲ ਰਹੀ ਟਾਟਾ ਦੀ ਚੁਗਾਠ ਚੱਲ ਰਹੀ ਹੈ, ਆਪਣੇ ਕੋਲ ਓਰੀਜਨਲ ਟਾਟਾ ਮਿਲਦਾ ਆਪਣੇ ਕੋਲ, ਜਿਹਨੂੰ ਕਹਿੰਦੇ ਟਾਟਾ ਗਲਵੈਨੋ, ਗਾਰੰਟੀ ਪੂਰੀ।
ਜੀ ਬਾਈ। ਠੀਕ ਹੈ, ਉਹਦੀ ਗਾਰੰਟੀ ਲੈਂਦੇ ਹੋ?
ਇੱਕ ਸੌ ਵੀਹ ਐਸ ਮਾਲ ਹੁੰਦਾ ਜੀ ਕਹਿੰਦੇ।
ਠੀਕ ਹੈ ਬਾਈ।
ਆ ਜਾਪਾਨੀ ਪੱਤਰਾ ਜੀ ਆਉਂਦੇ ਇੱਕ ਸੌ ਵੀਹ ਨੰਬਰ, ਇੱਕ ਸੌ ਚਾਲੀ ਨੰਬਰ ਸਾਰੀ ਚੁਗਾਠਾਂ ਬਣਾਉਂਦੇ ਆ ਮਤਲਬ। ਉਹ ਤੋਂ ਬਾਅਦ ਆਪਣਾ ਕੰਮ ਆਇਆ ਜਿਹੜੇ ਕੋਠੀਆਂ ਦੇ ਵਿੱਚ ਅੱਜ ਕੱਲ੍ਹ ਡਿਜ਼ਾਈਨਰ ਡੋਰ ਲੱਗਦੇ ਆ, ਮੇਨ ਡੋਰ ਲੱਗਦੇ ਆ, ਥ੍ਰੀ ਡੀ ਡੋਰ ਬਣਦੇ ਆ, ਤੁਸੀਂ ਦੇਖੀ ਹੋਣੀ ਵਿੱਚ ਚੱਲਦੀ ਵਿਖਾਈ ਆ, ਮਤਲਬ ਆਪਾਂ ਡਿਜ਼ਾਈਨਰ ਡੋਰ ਲੱਗਦੇ ਆ ਜੀ।
ਠੀਕ ਹੈ ਵੀਰੇ। ਜੀ ਬਾਈ। ਹਾਂਜੀ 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 ਬਾਈ, ਬਿਲਕੁਲ ਜੀ। ਜੀ ਬਾਈ।
ਉਹਦੇ ਬਾਅਦ ਜਿੱਦਾਂ ਬਾਹਰ ਮੇਨ ਗੇਟ ਹੈਗਾ, ਸਟੀਲ ਦੇ ਗੇਟ ਹੋ ਗਏ ਜੀ, ਡਿਜ਼ਾਈਨਰ ਗੇਟ ਹੋ ਗਏ ਪ੍ਰੋਪਰ,
ਸਟੀਲ ਦੇ ਗੇਟ ਮਤਲਬ ਬਹੁਤ ਜਿਨ੍ਹਾਂ ਦੀ ਫੋਟੋ ਵੀ ਲੱਗ ਜਾਂਦੀਆਂ, ਆਪਣੇ ਗੋਤ ਵੀ ਆਪਣੇ ਨਾਂ ਵੀ ਲਿਖੇ ਜਾਂਦੇ ਆ।
ਨਾਮ ਜੋ ਮਰਜ਼ੀ ਲਿਖਵਾਓ ਹੱਥ ਮਤਲਬ ਬੰਦੇ ਦੀ ਫੋਟੋ ਵੀ ਬਣਾ ਦਾਂਗੇ, ਔਰ ਲਾਈਟਾਂ ਲਗਾ ਕੇ ਪੂਰਾ ਕਰਦੇ ਆ ਕਹਿੰਦੇ ਉਹਦਾ ਪੂਰੇ ਜਗਦੇ ਰਾਤ, ਥ੍ਰੀ ਡੋਰ ਕਹਿੰਦੇ ਨੂੰ ਆਪਾਂ ਮਤਲਬ ਕਹਿੰਦੇ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਜਗਦੇ ਆ ਪੂਰੇ ਉਹ। ਠੀਕ ਹੈ ਜੀ। ਕੀ ਰੇਟ ਹੈ ਬਾਈ ਉਹਦਾ ਆਪਣਾ?
ਉਹਦੇ ਉਹਦਾ ਰੇਟ ਅਲੱਗ ਹੈ, ਡਿਜ਼ਾਈਨ ਦੇ ਅਕੋਰਡਿੰਗ ਰੇਟ ਚੱਲਦਾ ਜੀ। ਮਤਲਬ ਜਿਹਦਾ ਕਸਟਮਰ ਆਂਦਾ, ਕਸਟਮਰ ਪ੍ਰੋਪਰ ਐਸਟੀਮੇਟ ਦੇਈਦਾ ਪਹਿਲਾਂ ਮਤਲਬ ਕਹਿੰਦੇ ਡਿਜ਼ਾਈਨ ਦੇ ਅਕੋਰਡਿੰਗ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਜੇ ਮੈਂ ਕਹਿੰਦਾ ਮੇਰੀ ਫੋਟੋ ਛਾਪਣੀ ਹੈ ਜੀ, ਐ ਖੜੇ ਦੀ ਛਾਪ ਦੋਗੇ ਜੀ?
ਛਾਪ ਦੂੰਗਾ ਜੀ ਫੋਟੋ, ਬਣਾ ਦਾਂਗੇ ਜੀ।
ਜਾਂ ਬਿਲਕੁਲ ਜੀ, ਠੀਕ ਹੈ ਜੀ। ਬਾਈ ਜਿਹੜੇ ਹੁਣ ਚੁਗਾਠਾਂ ਦੀ ਗੱਲ ਕਰਦੇ ਆ, ਚੁਗਾਠਾਂ ਦੀ ਬਾਈ ਤੁਸੀਂ ਕਾਹਦੀ ਬਣਾਉਂਦੇ ਹੋ ਤੇ ਇਹਦੀ ਕਿੰਨੇ ਟਾਈਮ ਦੀ ਗਾਰੰਟੀ ਹੈ ਵੀਰੇ?
ਹਾਂਜੀ, ਚੁਗਾਠਾ ਆਪਣੇ ਕੋਲ ਪੀਪੀਜੀਆਈ ਵੀ ਬਣਦੀ ਹੈ ਜੀ, ਜਿਹੜਾ ਜੀਐਸਡਬਲਿਊ ਵਿੱਚ ਆਉਂਦਾ ਪੀਪੀਜੀਆਈ।
ਠੀਕ ਹੈ ਜੀ। ਜੀ ਬਾਈ।
ਪੀਪੀਜੀਆਈ ਆਪਣਾ ਇੱਕ ਪੁਆਇੰਟ ਦੋ ਐਮ ਐਮ ਵੀ ਬਣਦੀ ਹੈ, ਇੱਕ ਪੁਆਇੰਟ ਚਾਰ ਐਮ ਵੀ ਬਣਦੀ ਹੈ, ਇੱਕ ਪੁਆਇੰਟ ਪੰਜ ਐਮ ਐਮ ਵੀ ਬਣਦੀ ਹੈ।
ਠੀਕ ਹੈ ਬਾਈ। ਠੀਕ ਹੈ ਜੀ।
ਤੇ ਉਹਦੇ ਬਾਅਦ ਆਉਂਦਾ ਆਪਣੇ ਕੋਲ ਟਾਟਾ ਦਾ ਮਾਲ ਜੀ।
ਠੀਕ ਹੈ ਵੀਰੇ।
ਟਾਟਾ ਦੇ ਵਿੱਚ ਆਪਾਂ ਬਣਾਉਂਦੇ ਸਿਰਫ ਇੱਕ ਪੁਆਇੰਟ ਪੰਜ ਐਮ ਐਮ ਥਿਕਨੈਸ, ਮਤਲਬ ਆਪਣਾ ਉਹ ਹੁੰਦਾ ਇੱਕ ਸੌ ਵੀਹ ਐਸ ਐਮ ਮਾਲ, ਟਾਟਾ ਗਲਵੈਨੋ ਓਰੀਜਨਲ ਮਾਲ ਦੇਵਾਂਗੇ ਤੁਹਾਨੂੰ ਮਤਲਬ ਕਹਿੰਦੇ।
ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ ਜੀ। ਬਾਈ ਆਪਣੀਆਂ ਕਿੰਨੇ ਆਪਣੇ ਸ਼ੋਰੂਮ ਜਾਂ ਦੁਕਾਨਾਂ ਜੀ, ਪੂਰੇ ਵੀਡੀਓ 'ਚ ਦੱਸ ਦਿਓ, ਕਿਉਂਕਿ ਵੀਡੀਓ ਦੇ ਵਿੱਚ ਜਿਹੜੀ ਆਪਣੀ ਆਡੀਅੰਸ ਦੇਖ ਰਹੀ ਹੈ ਦੋ ਲੱਖ ਗਿਆਰਾਂ ਹਜ਼ਾਰ ਫਾਲੋਅਰ ਹੈ, ਉਹਨਾਂ ਨੂੰ ਪਤਾ ਲੱਗ ਜਾਵੇ ਵੀ ਆਪਣੀ ਦੁਕਾਨ ਕਿੱਥੇ ਹੈ ਜੀ ਤੇ ਦੁਕਾਨ ਦਾ ਪੂਰਾ ਫਰਮ ਦਾ ਨਾਮ ਕੀ ਹੈ।
ਆਪਣਾ ਪੂਰਾ ਫਰਮ ਦਾ ਨਾਮ ਏਐਸਟੀ ਮਾਨ ਸਨਸ।
ਜੀ ਬਾਈ।
ਆਪਾਂ ਆਪਣਾ ਪਿੰਡ ਚਨਾਲੋ, ਵੈਸੇ ਉੱਦਾਂ ਦਾ ਕੁਰਾਲੀ ਦੇ ਵਿੱਚ ਆਉਂਦਾ ਜੀ।
ਚਨਾਲੋ ਜੀ ਬਾਈ।
ਆਪਾਂ ਚੰਡੀਗੜ੍ਹ ਰੋਡ ਤੇ ਨੀਅਰ ਪ੍ਰਾਇਮਰੀ ਸਕੂਲ ਚਨਾਲੋ ਵੱਜਦਾ ਆਪਣਾ ਏਰੀਆ।
ਠੀਕ ਹੈ ਜੀ। ਸੋ ਬਾਈ ਵੀਡੀਓ ਤੁਸੀਂ ਦੇਖ ਰਹੇ ਹੋ, ਉੱਪਰ ਸਾਰਾ ਕੁਝ ਚੱਲ ਰਿਹਾ ਹੈ, ਦਰਵਾਜ਼ਿਆਂ ਦੇ ਡਿਜ਼ਾਈਨ ਦੇਖ ਰਹੇ ਹੋ, ਜਿਹੜੇ ਆਪਣੇ ਗੇਟ ਬਣੇ ਉਹ ਵੀ ਦੇਖ ਰਹੇ ਹੋ, ਜਿਵੇਂ ਆਪਾਂ ਕਹਿ ਸਕਦੇ ਹਾਂ ਆਪਾਂ ਚੁਗਾਠਾ ਵੀ ਦੇਖ ਰਹੇ ਹੋ, ਉੱਪਰ ਤੁਸੀਂ ਮਹਿੰਗੀਆਂ ਮਹਿੰਗੀਆਂ ਘੈਂਟ ਘੈਂਟ ਮਸ਼ੀਨਾਂ, ਬਾਈ ਨੇ ਜਿਹੜੇ ਮੁੰਡੇ ਕੰਮ ਕਰ ਰਹੇ ਆ, ਬਾਈਆਂ ਦਾ ਬਹੁਤ ਘੈਂਟ ਕੰਮ ਹੈ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਬਾਈਆਂ ਕੋਲ ਆਓ ਤੇ ਸੇਵਾ ਦਾ ਮੌਕਾ ਦਿਓ। ਵੀਡੀਓ ਨਾਲ ਸ਼ੇਅਰ ਕਰਕੇ ਉਹਦੇ ਲਈ ਬਾਈ ਡਿਸਕਾਊਂਟ ਕਰਨਗੇ ਕਰਨਗੇ ਨਾ ਬਾਈ?
ਬਿਲਕੁਲ ਕਰਾਂਗੇ ਜੀ।
ਧੰਨਵਾਦ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।